ਲੈ ਕੇ ਪਹੁੰਚਾਗੇ ਤੇ ਅੱਜ ਅਸੀਂ ਪਿੰਡੋਂ ਪਿੰਡ ਜਾ ਕੇ ਆਪਣੇ ਜਿਹੜੇ ਕੁੱਤੇ ਦੇ ਜੀਮਦਾਰ ਨੇ ਜਿੰਨਾਂ ਦਾ ਜਿਆਦਾ ਨੁਕਸਾਨ ਹੋਇਆ ਠੀਕ ਹੈ ਘਰੋਂ ਘਰੀ ਜਾ ਕੇ ਅਸੀਂ ਸੇਵਾ ਕਰਦੇ ਇਸ ਤੋਂ ਇਲਾਵਾ ਕੁੱਤਿਆਂ ਨੂੰ ਵੀ ਜਾ ਰਿਹਾ ਕਿ ਇਸ ਤਰ੍ਹਾਂ ਵੈਰੀਫਾਈ ਕੀਤਾ ਜਾ ਰਿਹਾ ਕਿ ਕਿਸ ਦੇ ਨਾਂ ਤੇ ਹੈ ਜੀ ਗਲੋਬਲ ਪਾਜੀ ਲਈ ਇਹ ਸਿੱਖਾਈ ਹੈ ਗਲੋਬਲ ਪਾਜੀ ਨੇ ਅਸਲ ਵਿੱਚ ਸਾਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈ ਜੀ ਅਸੀਂ ਗਲੋਬਲ ਸਿੱਖ ਸੰਸਥਾ ਹੈ ਅਸੀਂ ਉਹਨਾਂ ਨੂੰ ਉਹਨਾਂ ਦੇ ਨਾਮ ਤੇ ਆ 10 ਟਰੈਕਟਰ ਵੰਡ ਕੇ ਜੰਨੇ ਆ ਉਦੋਂ ਬਾਅਦ ਬਾਬਾ ਜੀ ਪੂਰੀ ਵਾਲੇ ਸੰਤਾਂ ਨੂੰ ਆ ਆਰੇ ਪੈਸਾ ਇਹਨਾਂ ਦੀ ਸੰਸਥਾ ਹੈ ਜੀ ਕਿ ਆਪਣੀ ਗਲੋਬਲ ਸਿੱਖ ਤੇ ਉਦੋਂ ਬਾਅਦ ਜਿਹੜੇ 10 ਟਰੈਕਟਰ ਇਹਨਾਂ ਨੂੰ ਦੇ ਕੇ ਚੱਲੇ ਆ 10 ਟਰੈਕਟਰ ਪੂਰੀ ਵਾਲੇ ਬਾਬੇ ਬਹੁਤ ਗਰਾਊਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ 10 ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ ਫਿਰ ਜਿਵੇਂ 10 ਟਰੈਕਟਰ ਭਾਜੀ ਉਹਨਾਂ ਨੂੰ ਫੇਰ ਦੇਗੇ ਵੱਲੋਂ ਜਿੱਥੇ-ਜਿੱਥੇ ਲੋੜ ਆ ਪਹਿਲਾਂ ਤਾਂ ਕੱਲੇ ਮਾਝੇ ਚ ਲੋੜ ਸੀ ਹੁਣ ਫਾਜ਼ਿਲਕੇ ਉਧਰ ਵੀ ਲੋੜ ਪੈ ਗਈ ਆ ਉਧਰ ਵੀ ਬੰਨ ਟੁੱਟ ਗਏ ਸੋ ਅਸੀਂ ਆਪ ਦੇ ਵੱਲੋਂ ਜੀ ਜਿੰਨੀ ਸਾਨੂੰ ਮਤਿਆ ਨਾ ਜਿੰਨਾ ਖਾਣਾ ਸਾਡੇ ਸਾਰੇ ਸਰਕਲ ਦੀ ਜਿਵੇਂ ਤੇ ਅਸੀਂ ਉਸ ਹਿਸਾਬ ਨਾਲ ਆਪਦਾ ਚਲਕਸਟ ਨੈਕਸਟ ਸਟੈਪ ਕੀ ਹੋਇਆ ਜੀ ਨੈਕਸਟ ਸਟੈਪ ਆਈ ਹੈ ਜੀ ਅੱਜ ਅਸੀਂ ਸੇਵਾ ਕਰਤੀ ਰਾਵਾਂਗੇ ਫਿਰ ਹੋਣੇ ਉਹ ਫਿਰ 10 ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ ਤੇ ਸੋ ਸਾਡੇ ਨਾਲ ਅੱਜ ਦੇ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਤੁਸੀਂ ਸਲੂਟ ਕਰਦੇ ਆ ਆਪਣੀ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਹੈ ਸਲੂਟ ਕਰਦੇ ਆ ਕਿਉਂਕਿ ਕੱਲ ਰਾਤ ਨੂੰ ਮੈਨੂੰ ਫਿਰ ਥ੍ਰੈਟ ਆਈ ਆ ਤੇ ਵੀ ਇਹਦੇ ਵਿੱਚ ਮੱਕੜ ਸਾਹਿਬ ਵੀ ਪਹਿਲਾਂ ਕਹਿੰਦੇ ਸੀ ਵੀ ਇੱਕ ਕੋਈ ਬੰਦਾ ਸੇਵਾ ਕਰਨ ਆਇਆ ਉਹਨੂੰ ਗੈਂਗਸਟਰਾਂ ਨੇ ਡਰਾ ਕੇ ਵਾਪਸ ਭੇਜਤਾ ਠੀਕ ਆ ਤੇ ਅਸੀਂ ਵਾਪਸ ਭੱਜਣ ਵਾਲੇ ਨਹੀਂ ਹੈਗੇ ਅਸੀਂ ਪੰਜਾਬ ਦੇ ਬੱਚੇ ਆ ਪੰਜਾਬ ਨਾਲ ਖੜਾਂਗੇ ਸਾਡੀ ਖਾਕੀ ਵਰਦੀ ਸਾਡੀ ਪੁਲਿਸ ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪ ਦੇ ਲੋਕਾਂ ਨਾਲ ਫਿਰ ਤੇ باوجود ਇਸ ਗਰਾਉਂਡ ਲੈਵਲ ਤੇ ਆ ਕੇ ਸੇਵਾ ਕਰਨਾ ਕਿੰਨਾ ਔਖਾ ਭਾਈ ਅਸੀਂ ਪੰਜਾਬ ਦੇ ਬੱਚੇ ਆ ਅਸੀਂ ਆਪ ਭਾਈ ਹੱਕ ਦੀ ਕਮਾਈ ਆ ਮਿਹਨਤਾਂ ਦੀ ਆ ਰਾਤਾਂ ਨੂੰ ਜਾਗ ਜਾਗ ਠੀਕ ਆ 4 400 ਮੀਟਰ ਕਿਲੋਮੀਟਰ ਸਫਰ ਕਰਕੇ ਠੀਕ ਆ ਗਾਗ ਆ ਕੇ ਐਕਟਿੰਗ ਕਰ ਕਰਕੇ ਆਪਦੀ ਹੱਕ ਦੀ ਕਮਾਈ ਆ ਐ ਕਿਵੇਂ ਕਿਸੇ ਨੂੰ ਹਨਾ ਐਂੇ ਤਾਂ ਭਾਜੀ ਅਸੀਂ ਵੀ ਜੱਟ ਜੀ ਨਹੀਂ ਦਾਨਿਆ ਅਸੀਂ ਕਿ ਕਿਸੇ ਨੂੰ ਆ ਦਬਣ ਵਾਲੇ ਨਹੀਂ ਹੈਗੇ ਠੀਕ ਆ ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ ਠੀਕ ਆ ਸਾਡੇ ਅੱਖਾਂ 'ਚ بڑے ਸੁਪਨੇ ਸੀ ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ ਠੀਕ ਆ ਤੇ ਅਸੀਂ ਆਪਦੇ ਪੰਜਾਬ ਨਾਲ ਆ ਪੰਜਾਬੀਅਤ ਨਾਲ ਆ ਜਿੰਨੇ ਜੋਗੇ ਹੈਗੇ ਆ ਠੀਕ ਆ ਜਿੰਨੇ ਸਾਨੂੰ ਸਾਡਾ ਸਾਨੂੰ ਮੰਨ ਲਓ ਜਿੰਨੇ ਸਾਨੂੰ ਨਾਲ ਲਿਆ ਸਮਾਪਤਿਆ ਉਸ ਹਿਸਾਬ ਨਾਲ ਅਸੀਂ ਭਾਈ ਜੀ ਦੀ ਸੇਵਾ ਕਰ ਰਹੇ ਸੇਵਾ ਸਰਕਾਰ ਤਾਂ ਵੀ ਪਾਈਆਂ ਜਾ ਰਹੀਆਂ ਅੱਛਾ ਜੀ ਕੋਈ ਰਿਕਾਵਟ ਨਹੀਂ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਠੀਕ ਆ ਸਾਨੂੰ ਕੋਈ ਕਿਸੇ ਚੀਜ਼ ਦੀ ਤੇ ਸਾਡਾ ਧੰਨ ਧੰਨ ਗੁਰੂ ਬੋਧ ਸਿੰਘ ਮਹਾਰਾਜ ਠੀਕ ਆ ਉਹ ਹਮੇਸ਼ਾ ਸਾਡੇ ਅੰਗ ਸੰਗ ਸਾਈ ਨੇ ਸਾਨੂੰ ਕਿਸੇ ਰਿਕਵਰਡ ਦਾ ਕੋਈ ਬਰਕਰਾਰ ਪੰਜਾਬ ਦੀ ਤਸਵੀਰ ਦੇਖ ਕੇ ਕੀ ਲੱਗਿਆ ਯਾ ਭਾਜੀ ਹਮੇਸ਼ਾ ਹੀ ਖੁਸ਼ਹਾਲ ਪੰਜਾਬ ਰਹਿ ਪੰਜਾਬ ਨੂੰ ਜਿਵੇਂ ਅਸੀਂ ਮਤ ਕਰ ਰਹੇ ਆ ਪੰਜਾਬ ਨੂੰ ਸਾਡੇ ਕਿਸੇ ਦੀ ਮਦਦ ਦੀ ਲੋੜ ਵੀ ਨਹੀਂ ਅਸੀਂ ਪੰਜਾਬ ਦੇ ਬੱਚੇ ਆ ਅਸੀਂ ਆਪਣਾ ਫਰਜ਼ ਨਿਭਾ ਰਹੇ ਆ ਠੀਕ ਆ ਪੰਜਾਬ ਤੁਸੀਂ ਵੇਖਿਓ ਪਾਣੀ ਸੁੱਕਣਾ ਆਪਣੇ ਜੱਟਾਂ ਨੂੰ ਪਰਵਾਹ ਹੀ ਨਹੀਂ ਇੱਥੇ ਕਹਿੰਦੇ ਇੰਨੀ ਇੰਨਾ ਸਿਸਟਮ ਹੋ ਗਿਆ ਠੀਕ ਆ ਇਹ ਪੰਜਾਬ ਤੁਹਾਨੂੰ ਮੈਂ 15 ਦਿਨਾਂ ਬਾਅਦ ਥਾਪਕੀਆਂ ਮਾਰਦਾ ਦਿਖਾ ਦੂੰਗਾ ਇਹ 15 ਦਿਨ ਚਲੋ ਮੈਂ ਜ਼ਿਆਦੇ ਕਹਿ ਦੇ ਆ ਜਿਵੇਂ ਪਾਣੀ ਸੁੱਕਦਾ ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ ਠੀਕ ਆ ਪੰਜਾਬ ਕਿਸੇ ਤੋਂ ਨਾ ਕਦੇ ਡਬਿਆ ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ ਦੂਜੀਆਂ ਕੰਟਰੀਆਂ ਚ ਜਾਜਾ ਸੇਵਾ ਕੀਤੀ ਆ ਆਪਣੇ ਦਰਬਾਰ ਸਾਹਿਬ ਖੁੱਲਾ ਲੰਗਰ ਆਪਣੀ ਕੌਣ ਰੀਸ ਕਰ ਲੂਗਾ ਕੋਈ ਠੀਕ ਆ ਇਹ ਬੜੀ ਬਖਸ਼ਿਆ ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ ਠੀਕ ਆ ਇਹ ਗੱਲਾਂ ਉਹ ਜਿਵੇਂ ਹੁੰਦਾ ਨਾ ਜਦੋਂ ਬੰਦੇ ਦੀ ਕਹਿੰਦੇ ਵੀ ਲੱਤ ਟੁੱਟੀ ਹੁੰਦੀ ਆ ਜਦੋਂ ਠੀਕ ਹੁੰਦਾ ਸਭ ਤੋਂ ਪਹਿਲਾਂ ਡੰਡੇ ਨੂੰ ਛੁੱਟਦਾ ਠੀਕ ਆ ਉਹ ਗੱਲ ਆ ਪੰਜਾਬ ਦੀ ਪੰਜਾਬ ਨੇ ਨਹੀਂ ਪ੍ਰਵਾਹ ਪ੍ਰੂਵ ਕਰਨੀ ਵੀ ਪਾਣੀ ਇਹ ਗੱਲਾਂ ਹੀ ਹੋਣੀਆਂ ਪੰਜਾਬ ਠੀਕ ਆ ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚ ਉਹਨੇ ਇੱਕ ਇੱਕ ਮੈਨਰਾ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤੜੀ ਸੀਟ ਤੇ ਭਾਇਆ ਹੈ ਤੋ ਜਿਹੜੇ ਛੋਟੇ ਜ਼ਿੰਮੇਦਾਰ ਆ ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਦਊਂਗਾ ਵੀ ਮੇਰੇ ਐਸਾ ਵੱਡੇ ਭਰਾ ਨੇ ਉਹ ਮਾਫ਼ ਕੀਤਾ ਜੀ ਟਰੈਕਟਰ 10 ਮੰਡੇ ਨੇ ਸਰ ਉਹ ਹੋਰ ਵੀ ਕਿੰਨੇ ਜਿਹੇ ਮੰਡੇ ਹਾਂਜੀ ਮਾਈਕ ਆਪਣੇ ਆ ਰਹੇ ਨਾ 10 ਟਰੈਕਟਰ ਅੱਜ 10 ਟਰੈਕਟਰਾਂ ਦੀ ਸੇਵਾ ਕਰਕੇ ਚੱਲੇ ਆ ਤੇ ਹਰ 10-10 ਦਿਨਾਂ ਬਾਅਦ ਆਉਂਦੇ ਰਹਿਣਗੇ ਧੰਨਵਾਦ